ਉਧਰ ਵੀ ਐਂਬੂਲੈਂਸ ਆਈ ਭਰਾਵਾ।
ਹੋਰ ਦੋ ਪਾਸੇ ਖਿਲਾਰੀਆਂ, ਦੋ ਪਾਸੇ ਖਿਲਾਰੀਆਂ, ਜੇ ਉਧਰੋਂ ਲੱਭੇ ਤਾਂ ਉਧਰ ਲੱਦ ਦੇਣੇ ਆ।
ਹਾਂ,
ਹਾਂਜੀ, ਮੈਂ ਸਰਪੰਚ ਹਰਜਿੰਦਰ ਸਿੰਘ ਪੀਰੇਵਾਲ ਤੋਂ ਬੋਲਦਾ। ਸਾਡੇ ਉਹ ਚਾਰ ਜਵਾਨ ਵੀਹ ਵੀਹ ਸਾਲ ਦੇ, ਕੋਈ ਅਠਾਰਾਂ ਸਾਲ ਦੇ ਮੁੰਡੇ ਪਾਣੀ ਚ ਨਹਾਉਣ ਆਏ, ਡੁੱਬ ਗਏ। ਇੱਕ ਦਾ ਨਾਂ ਅਰਸ਼ਦੀਪ ਆ।
ਕਿੰਨੇ ਕਿੰਨੇ ਜਾਣੇ ਡੁੱਬੇ ਆ ਜੀ?
ਅਰਸ਼ਦੀਪ ਤੇ ਇੱਕ ਨਾਂ ਸਾਲੋ ਆ ਤੇ ਇੱਕ ਦਾ ਨਾਂ ਗੁਰਪ੍ਰੀਤ। ਗੁਰਪ੍ਰੀਤ ਤੇ ਦਾ ਕੀ ਨਾਮ ਆ?
ਆਹੋ, ਗੁਰਪ੍ਰੀਤ।
ਗੁਰਪ੍ਰੀਤ ਮਹਿੰਦਰ ਸਿੰਘ ਦਾ ਮੁੰਡਾ ਵਾ। ਕਵਲ, ਕਾਲੂ, ਕਾਲੂ ਮੁੰਡੇ ਦਾ ਨਾਮ ਆ। ਚਾਰ ਮੁੰਡੇ ਡੁੱਬੇ ਆ, ਦੋ ਉਹਨਾਂ ਚੋਂ
ਦੋ ਦੋ ਬਚ ਗਏ ਆ ਜੀ?
ਬਚੇ ਨਹੀਂ ਗਏ।
ਬੱਚਿਆਂ ਦਾ ਕੋਈ ਮੈਂ
ਲੱਭ ਗਏ ਆ, ਲੱਭ ਗਏ ਆ, ਉਹਨਾਂ ਨੂੰ ਲੈ ਗਏ ਆ ਹਸਪਤਾਲ। ਦੋ ਮਿਲ ਗਏ ਆ।
ਦੋ ਮਿਲ ਗਏ ਆ।
ਦੋ ਨਹੀਂ ਲੱਭੇ।
ਦੋ ਨਹੀਂ ਮਿਲੇ।
ਠੀਕ ਹੈ ਜੀ।
ਲੱਭਣ ਡਏ ਆ।
ਤੇ ਕੋਈ ਗੋਤਾਖੋਰ ਆਇਆ ਜੀ ਇੱਥੇ?
ਕੋਈ ਗੋਤਾਖੋਰ ਨਹੀਂ ਅਜੇ ਤੱਕ ਆਇਆ।
ਹਾਂ ਵੀ ਪਿੰਡਾਂ ਦੀ ਜਨਤਾ ਹੀ
ਅਸੀਂ ਸਵੇਰ ਦਾ ਫੋਨ ਕੀਤਾ।
ਪਿੰਡਾਂ ਦੇ ਵੜੇ ਆ ਜੀ, ਗੋਤਾਖੋਰ ਕੋਈ ਨਹੀਂ ਵੜਿਆ ਇੱਥੇ ਜੀ।
ਦੋ ਤਿੰਨ ਘੰਟੇ ਹੋ ਗਏ ਦਰਿਆ 'ਚ ਸਾਨੂੰ ਘੁੰਮਦਿਆਂ ਨੂੰ, ਦੋ ਬੰਦੇ ਲੱਭ ਗਏ ਆ। ਹੁਣ ਫਿਰਨ ਡਏ ਅਜੇ ਵੀ।
ਇਹ ਪੇਸ਼ੈਂਟ ਸੀਗੇ ਮਨਪ੍ਰੀਤ ਸਿੰਘ ਤੇ ਜਸਪਾਲ ਸਿੰਘ, ਇਹ ਦੋ ਮੁੰਡੇ ਸਤਾਰਾਂ ਸਤਾਰਾਂ ਸਾਲ ਦੇ, ਪਿੰਡ ਪੀਰੇਵਾਲਾ ਦੇ ਰਹਿਣ ਵਾਲੇ, ਜਿਹੜੇ ਕਿ ਆਪਣੇ ਕੋਲ ਬ੍ਰੌਡ ਡੈਡ ਆਏ ਨੇ with alleged history of drowning. ਨਹਾਉਂਦੇ ਨਹਾਉਂਦੇ ਪਾਣੀ ਵਿੱਚ ਡੁੱਬ ਗਏ ਉੱਥੇ ਦਰਿਆ 'ਚ। ਇਹ ਖੀਰਾਂ ਵਾਲੀ ਪਿੰਡ ਦੇ ਕੋਲ ਕਿਤੇ ਕੋਈ ਮੇਲਾ ਲੱਗਾ ਸੀਗਾ, ਉੱਥੇ ਹੀ ਨਹਾ ਰਹੇ ਸੀਗੇ ਦਰਿਆ 'ਚ ਤੇ ਉਹਦੇ ਵਿੱਚ ਹੀ ਇਹ ਡੁੱਬ ਗਏ।
ਟੋਟਲ ਕਿੰਨੇ ਜਾਣੇ ਸੀਗੇ?
ਇਹ ਜੋ ਸੁਣਨ ਚ ਆ ਰਿਹਾ ਕਿ ਸੱਤ ਜਣੇ ਸੀਗੇ ਤੇ ਵਿੱਚੋਂ ਚਾਰ ਵਿੱਚੋਂ ਡੁੱਬ ਗਏ ਤੇ ਵਿੱਚ ਦੋਵਾਂ ਦੀ ਬੋਡੀ ਮਿਲ ਗਈ ਜਿਹੜੇ ਆਪਣੇ ਕੋਲ ਬ੍ਰੌਡ ਡੈਡ ਸੀ। ਹਾਂਜੀ।
ਇਹ ਕਿੱਥੇ ਦੇ ਰਹਿਣ ਵਾਲੇ ਸੀਗੇ?
ਪੀਰਾਂ ਵਾਲੀ ਪਿੰਡ। ਇਹ ਖੀਰਾਂ ਵਾਲੀ ਪਿੰਡ ਹੈਗਾ ਹੈ, ਉੱਥੇ ਉੱਥੇ ਕੋਈ ਮੇਲਾ ਲੱਗਾ ਲਾਗੇ ਤੇ ਉੱਥੇ ਹੀ ਨਹਾ ਰਹੇ ਸੀਗੇ ਦਰਿਆ 'ਚ।
ਅਹ ਜਿਹੜੀਆਂ
ਹਾਂਜੀ ਹਾਂਜੀ।
ਉਹ ਲਾਸ਼ਾਂ ਇੱਥੇ ਪਈਆਂ?
ਨਹੀਂ, ਉਹਨਾਂ ਦੀ ਪੂਰੀ ਫੈਮਿਲੀ, ਘਰ ਦੇ ਪਿੰਡ ਵਾਲੇ ਲਿਖ ਕੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਣੀ, ਉਹ ਲੈ ਗਏ।
ਅਰਸ਼ਦੀਪ ਸੀ ਇੱਕ, ਸ਼- ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਜਿੱਦਾਂ, ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਤਿੰਨ- ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਆ ਏਦਾਂ ਨਾਲ।
ਤੇ ਇਹ ਕੀ ਅ, ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ। ਉੱਥੇ ਅਸੀਂ ਜਾ ਕੇ ਆਏ ਆ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਦੂਜੇ ਪਾਸੇ। ਹਾਂਜੀ, ਦੋ ਬੱਚੇ ਨੇ।
ਕੀ ਨਾਮ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਿੰਨੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਰਹੀ ਐਨਡੀਆਰਐਫ ਟੀਮ ਵੀ ਆ ਗਈ ਹੋਰ ਵੀ?
ਹਾਂਜੀ।
ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ? ਸੰਤੁਸ਼ਟ ਹੋ ਤੁਸੀਂ?
ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਦੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੋ ਸਾਡੇ ਪਿੰਡ ਦੇ ਨੇ। ਅਸੀਂ ਵੀਹ ਪੱਚੀ ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ।